ਜੋ ਵਾਇਰਲ ਹੋ ਰਿਹਾ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ ਤੁਸੀਂ ਤੁਹਾਡੇ ਬਾਰੇ ਕਿਹਾ ਜਾ ਰਿਹਾ ਕਿ ਤੁਸੀਂ ਆਪਣੇ ਪਾਰਟਨਰ ਦੇ ਨਾਲ ਮਾਰਕਟ ਕੀਤੀ ਮੈਮੋ ਬਿਲਕੁਲ ਗਲਤ ਹੈ ਮੈਂ ਉਹਨਾਂ ਨਾਲ ਕੋਈ ਮਾਰਕਟ ਨਹੀਂ ਕੀਤੀ ਉਲਟਾ ਮੈਨੂੰ ਮਾਰਕਟ ਹੋਈ ਹੈ ਔਰ ਉਹ ਬਿਲਕੁਲ ਵੀਡੀਆ ਇਨਫਲੂਐਂਸ ਵਿੱਚ ਆ ਗਿਆ ਜਿਹਦੇ ਕਰਕੇ ਉਹ ਸਾਰਾ ਕੁਝ ਅੱਦਾ ਬੋਲ ਰਹੇ ਨੇ ਮੈਨੂੰ ਉਹਨਾਂ ਨੇ ਇੰਨਾ ਕੁੱਟਿਆ ਹੈ ਕਿ ਕੁੱਟ ਕੇ ਮੈਨੂੰ ਬਾੜੀਆਂ ਚ ਸੁੱਟਣ ਦੀ ਕੋਸ਼ਿਸ਼ ਕੀਤੀ ਹੈ ਮਸਲਾ ਸ਼ੁਰੂ ਕਿਸਾ ਹੋਇਆ ਇਹ ਮਾਮਲਾ ਕੀ ਹੈ ਜਰਾ ਮਾਮਲਾ ਇਹ ਹੋਇਆ ਕਿ ਪਿਛਲੇ 4-5 ਮਹੀਨਿਆਂ ਤੋਂ ਜਦੋਂ ਮੈਂ ਉਹਨਾਂ ਕੋਲੋਂ ਹਿਸਾਬ ਕਿਤਾਬ ਲੈਣਾ ਸ਼ੁਰੂ ਕੀਤਾ ਕਿ ਕੀ ਹੋ ਰਿਹਾ ਕਿਵੇਂ ਹੋ ਰਿਹਾ ਇਸ ਚੀਜ਼ ਦਾ ਮੈਂ ਪੁੱਛਣਾ ਸ਼ੁਰੂ ਕੀਤਾ ਕਿ ਕਿੱਦਾਂ ਕੈਸ਼ ਆ ਰਿਹਾ ਕਿੱਦਾਂ ਨਹੀਂ ਰੈਂਟ ਲੇਟ ਹੋ ਰਿਹਾ ਹੈ ਹਰ ਚੀਜ਼ ਲੇਟ ਹੋ ਰਹੀ ਸੀਗੀ ਤੇ ਉਹ ਇਸ ਚੀਜ਼ ਨੂੰ ਡਿਨਾਈ ਕਰਦੇ ਹੋਏ ਮੇਰੇ ਨਾਲ ਲੜਨਾ ਸ਼ੁਰੂ ਕਰਦਾ ਕਿ ਤੂੰ ਕੌਣ ਹੁੰਨੀ ਵਿੱਚ ਬੋਲਣ ਵਾਲੀ ਤੇ ਮੈਂ ਉਹਨਾਂ ਨੂੰ ਕਿਹਾ ਮੇਰਾ ਪੈਸਾ ਲੱਗਾ ਹੋਇਆ ਹੈ ਮੇਰੇ ਤੇ ਲੋਨ ਚੜੇ ਹੋਏ ਆ ਔਰ ਕਿੱਦਾਂ ਹੋਏਗਾ ਜੇ ਆਪਾਂ ਸਾਰਾ ਕੁਝ ਅੱਦਾ ਹੀ ਕਰੀ ਜਾਵਾਂਗੇ ਤੇ ਮੇਰੇ ਤੇ ਸਿੰਪਲ ਤੇ ਲੋਨ ਬੋਲਦੇ ਪਏ ਨੇ ਅੱਪਾ ਕਿੱਦਾਂ ਇਸ ਮੈਟਰ ਨੂੰ ਸੋਲਵ ਕਰਾਂਗੇ ਕੱਲ ਨੂੰ ਤੇ ਮੁਸ਼ਕਿਲ ਹੋ ਜਾਏਗੀ ਬਹੁਤ ਜ਼ਿਆਦਾ ਤੇ ਉਹ ਨਾਲ ਲੜਨਾ ਸ਼ੁਰੂ ਕਰਤਾ ਮੇਰੇ ਨਾਲ ਉਹ ਤਾਂ ਕਹਿੰਦੇ ਕਿ ਇਹ ਜਿਹੜੇ 70% ਦੀ ਪਾਰਟਨਰਸ਼ਿਪ ਹੈ ਜਸਟ ਇੱਕ ਫਾਰਮੈਲਟੀ ਨਹੀਂ ਮੈਮ ਕੁਝ ਵੀ ਫਾਰਮੈਲਟੀ ਨਹੀਂ ਹੈ ਮੈਂ ਆਪਣੀ ਪ੍ਰਾਪਰਟੀ ਨੂੰ ਮੋਡਰੇਟ ਰੱਖ ਕੇ ਉਹਤੇ ਲੋਨ ਲੈ ਕੇ ਜਿਮ ਬਣਾਇਆ ਮੈਂ ਐਵੇਂ ਨਹੀਂ ਬਣਾਇਆ 70% ਮੈਂ ਕੋਈ ਖਰੀਆਤ ਵਿੱਚ ਨਹੀਂ ਲਿੱਤਾ ਇਹ ਮੇਰਾ ਹੱਕ ਹੈਗਾ ਮੈਂ ਪੈਸਾ ਲਗਾਇਆ ਤੇ ਜਿਮ ਬਣਾਇਆ ਉਹ ਕਹਿ ਰਹੇ ਨੇ ਕਿ ਮਾਲਕ ਮੈਂ ਵਾ ਤੁਹਾਨੂੰ ਮੈਂ ਟੈਂਪਰੇਰੀ ਕੁਝ ਸਮੇਂ ਵਾਸਤੇ ਇਹਦਾ ਮਾਲਕ ਬਣਾਇਆ ਸੀ ਇਹ ਕਿੱਦਾਂ ਪੋਸੀਬਲ ਹੈਗਾ ਮੈਨੂੰ ਕਿੱਦਾਂ ਬਣਾ ਸਕਦੇ ਟੈਂਪਰੇਰੀ ਪਿਛਲੇ 1 ਸਾਲ ਤੋਂ 25 ਦਸੰਬਰ ਨੂੰ ਜਿਮ ਸਟਾਰਟ ਹੋਇਆ ਸੀ ਜਿਮ ਜਦੋਂ ਸਟਾਰਟ ਹੋਇਆ ਹੈ ਇਹ ਕੰਪਨੀ ਖੁੱਲੀ ਹੈ ਉਦੋਂ ਤਾਂ ਜਿਮ ਦੇ ਵਿੱਚ ਪੈਸਾ ਆ ਰਿਹਾ ਹੈ ਔਰ 70% ਦੇ ਨਾਲ ਅਕਾਊਂਟ ਓਪਨ ਹੋਇਆ ਹੈ 70% ਦੇ ਨਾਲ ਹੀ ਡੀਡ ਬਣੀ ਹੈ ਕੀ ਗੱਲ ਸਾਰਾ ਕੁਝ ਝੂਠਾ ਹੈ ਤੇ ਹੁਣ ਲੜਾਈ ਕਿਉਂ ਹੋਈ ਸੀ ਐਵਲੀਜਰੀ ਲੜਾਈ ਜਿਹੜੀ ਵੀਡੀਓ ਵਾਇਰਲ ਹੋ ਉਹ ਬਸ ਆਪਣਾ ਕਬਜ਼ਾ ਲੈ ਮੇਰੇ ਨਾਲ ਕੋਸ਼ਿਸ਼ ਕਰ ਰਹੀ ਹੈ ਕਿ ਤੂੰ ਇੱਥੋਂ ਨਿਕਲ ਜਾ ਦਫਾ ਹੋ ਜਾ ਕੁਝ ਮਤਲਬ ਮੈਨੂੰ ਬਹੁਤ ਜ਼ਿਆਦਾ ਮਾਰਕੁਟਾਈ ਕਰਕੇ ਮੈਨੂੰ ਤਾਂ ਕੱਟਣਾ ਚਾਹੁੰਦੇ ਨੇ ਮੈਨੂੰ ਹਿੱਸਾ ਨਹੀਂ ਦੇ ਰਹੇ ਹੋ ਮੈਂ ਪੂਰਾ ਸਾਲ ਹੋ ਗਿਆ ਹਿੱਸਾ ਨਹੀਂ ਲਿਆ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਆਪਾਂ ਪਹਿਲਾਂ ਇਹ ਸਾਰੇ ਆਪਣੇ ਲੋਨ ਵਗੈਰਾ ਲਾਵਾਂਗੇ ਉਸ ਤੋਂ ਬਾਅਦ ਸਾਰਾ ਕੁਝ ਕਰਾਂਗੇ ਤੇ ਮੈਨੂੰ ਹਿੱਸਾ ਨਹੀਂ ਦੇ ਰਹੇ ਹੋ ਤੇ ਜਦੋਂ ਹੁਣ ਮੈਂ ਹਿੱਸਾ ਲੈਣ ਦੀ ਗੱਲ ਕਰ ਰਹੀ ਹਾਂ ਤੇ ਉਹਨਾਂ ਨੇ ਮਾਰਕੁਟਾਈ ਕਰਨੀ ਸ਼ੁਰੂ ਕਰ ਦਿੱਤੀ ਮੇਰੇ ਆਫਿਸ 'ਚ ਜਬਰਦਸਤੀ ਨੇਮਪਲੇਟ ਲਗਾਉਣ ਦੀ ਕੋਸ਼ਿਸ਼ ਕੀਤੀ ਕਿ ਕਿ ਉਲਟਾ ਜਿਹੜਾ ਹੈਗਾ ਕਿ ਮੈਂ ਪੈਸੇ ਲੈਣੇ ਆ ਕਾਉਂਟਸ ਦਾ ਸਾਰਾ ਹਿਸਾਬ-ਕਿਤਾਬ ਤੁਸੀਂ ਖਾ ਗਏ। ਇਹ ਤਾਂ ਕਿੱਦਾਂ ਪੋਸੀਬਲ ਹੈ? ਮੈਂ 70% ਸ਼ੇਅਰਹੋਲਡਰ ਹੈਗੀ ਆ। ਮੈਂ ਕਿੱਦਾਂ ਖਾ ਸਕਦੀ ਆ ਆਪਣਾ ਹੀ ਪੈਸਾ? ਆਪਣੇ ਪੈਸਾ ਮੈਂ ਆਪਣੇ ਆਪ ਖਾ ਲਾਂਗੀ। ਔਰ ਇਹ ਜਿਹੜੇ ਬਲੇਮ ਲਗਾ ਰਹੇ ਆ ਕਿ ਤੁਹਾਡੇ ਜਿਹੜੇ ਮੈਨੇਜਰ ਸੀਗੇ ਉਹਨਾਂ ਨੂੰ ਹਿਸਾਬ ਨਹੀਂ ਸੀ ਦਿੰਦੇ ਤੇ ਉਸ ਕਰਕੇ ਜਿਹੜਾ ਗਵਨ ਹੋ ਰਿਹਾ ਸੀ ਹਰ ਮਹੀਨੇ ਦਾ ਉਸ ਬਾਰੇ ਕਿ ਮੈਂ ਮਤਲਬ ਕਿੱਦਾਂ ਐਦਾਂ ਕੋਈ ਪੋਸੀਬਲ ਨਹੀਂ ਹੈਗਾ ਬਿਲਕੁਲ ਗਲਤ ਹੈਗਾ। 70% ਸ਼ੇਅਰਹੋਲਡਰ ਮੈਂ ਉਹ 30% ਸ਼ੇਅਰਹੋਲਡਰ ਹੈਗੇ ਨੇ ਸਾਨੂੰ ਦੋਨਾਂ ਨੂੰ ਰਿਪੋਰਟਿੰਗ ਦਿੰਦੇ ਸੀਗੇ ਹਰ ਚੀਜ਼ ਦਾ ਜੇ ਤੁਸੀਂ ਦੇਖੋਗੇ ਤੇ ਉਹ ਮਤਲਬ ਉਹਨਾਂ ਨੂੰ ਵੀ ਸਾਈਡ ਬਾਈ ਸਾਈਡ ਟੌਰਚਰ ਕਰਦੇ ਸੀ ਇਸ ਚੀਜ਼ਾ ਕਿ ਮਨਪ੍ਰੀਤ ਨੂੰ ਕੁਝ ਨਾ ਪਤਾ ਚੱਲੇ ਕਿਉਂਕਿ ਮੈਂ ਬਹੁਤ ਕਾਟਜਿੰਗ ਜਾਂਦੀ ਸੀਗੀ ਠੀਕ ਹੈ ਕਿਉਂਕਿ ਮੈਂ ਮੇਰੇ ਮਦਰ 73 ইয়ারਸ ਦੇ ਹੈਗੇ ਨੇ ਮੈਂ ਬਹੁਤ ਬਿਜ਼ੀ ਰਹਿੰਦੀ ਹਾਂ ਠੀਕ ਵੀ ਨਹੀਂ ਰਹਿੰਦੇ ਔਰ ਮੈਂ ਖੁਦ ਕੈਂਸਰ ਸਰਵਾਈਵਲ ਪੇਸ਼ੈਂਟ ਹੈਗੀ ਹਾਂ ਖੁਦ ਵੀ ਮੈਂ ਠੀਕ ਨਹੀਂ ਰਹਿੰਦੀਆਂ ਇਹ ਉਹਨਾਂ ਨੂੰ ਵੀ ਕਹਿੰਦੇ ਸੀ ਮਨਪ੍ਰੀਤ ਨੂੰ ਕੁਝ ਪਤਾ ਨਹੀਂ ਲੱਗਣਾ ਚਾਹੀਦਾ ਜਦੋਂ ਹੁਣ ਉਹ ਲੜਾਈ ਝਗੜੇ ਦੇ ਵਿੱਚ ਮੇਨ ਵਿਟਨੈਸ ਹੈਗੇ ਨੇ ਉਹਨਾਂ ਨੇ ਮੈਨੂੰ ਬਚਾਇਆ ਹੈ ਪੌੜੀਆਂ 'ਚ ਸੁੱਟਣ ਤੇ ਤੇ ਉਹਨਾਂ ਨੂੰ ਧਮਕੀਆਂ ਦੇ ਰਹੇ ਨੇ ਤਾਂ ਕਰਕੇ ਉਹਨਾਂ ਤੇ ਬਲੇਮ ਲਗਾ ਰਹੇ ਨੇ ਹੋਰ ਕੋਈ ਗੱਲ ਨਹੀਂ ਹੈ ਮੈਮ ਜਿਸ ਤਰ੍ਹਾਂ ਤੁਸੀਂ ਹੱਥੋਂ ਪਾਈ ਹੋਏ ਉਸ ਲਈ ਕੀ ਗੱਲਬਾਤ ਹੋਈ ਸੀ ਤੁਹਾਡੀ ਜਿਲੇ ਤੁਸੀਂ ਲੜ ਰਹੇ ਹੋ ਉਸ ਵੇਲੇ ਇਹ ਗੱਲ ਹੋਈ ਸੀ ਜੀ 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 ਉਸ ਵੇਲੇ ਇਹ ਗੱਲ ਹੋਈ ਸੀ ਕਿ ਮੈਂ ਐਜ਼ ਯੂਅਲ ਸਵੇਰੇ 11 ਵਜੇ ਜਮ ਗਈ ਸੀ 11 ਵਜੇ ਜਮ ਰੂਟੀਨ ਚ ਜਾ ਕੇ ਮੈਂ ਜਾ ਕੇ ਰਿਸੈਪਸ਼ਨ ਤੇ ਬੈਠ ਗਈ ਸੀ ਉਸ ਟਾਈਮ ਕਾਰਪੈਂਟਰ ਆਏ ਤੇ ਕਾਰਪੈਂਟਰ ਆਏ ਤੇ ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਕੌਣ ਹੋ ਉਹ ਕਹਿੰਦੇ ਅਸੀਂ ਕਾਰਪੈਂਟਰ ਹੈਗੇ ਆ ਤੇ ਮੈਂ ਕਿਹਾ ਮੇਰੇ ਕਾਰਪੈਂਟਰ ਤੇ ਪੱਕੇ ਹੈ ਕਿਉਂਕਿ ਮੈਂ ਤੇ ਸਾਰਾ ਜਿਮ ਬਣਾਇਆ ਔਰ ਸਾਰੇ ਜਿਮ ਦੀ ਮੇਰੀ ਕੰਸਟਰਕਸ਼ਨ ਮੇਰੇ ਹੱਥੀ ਹੋਈ ਹੈ ਤੇ ਮੇਰੇ ਪੱਕੇ ਬੰਦੇ ਗਨੇ ਤੇ ਤੁਹਾਨੂੰ ਤੁਹਾਡੀ ਲੋੜ ਨਹੀਂ ਹੈ ਤੁਸੀਂ ਕਿਉਂ ਆਏ ਹੋ ਕਹਿੰਦੇ ਸਾਨੂੰ ਅਮਨ ਨੇ ਬੁਲਾਇਆ ਮੈਂ ਕਿਹਾ ਅੱਛਾ ਚਲੋ ਮੈਂ ਚੁੱਪ ਕਰ ਗਈ ਅਮਨ ਮੈਨੂੰ ਸੋਚ ਸੀਗਾ ਕਿ ਚਲੋ ਉਹਨਾਂ ਦੇ ਆਫਿਸ 'ਚ ਕੁਝ ਹੋਏਗਾ ਇਹਨਾਂ ਨੇ ਆਪਣੇ ਬੰਦੇ ਕੋ ਕੁਝ ਕਰਾਣਾ ਹੋਏਗਾ ਜਦੋਂ ਇਹ ਆਪਣੀ ਨੇਮ ਪਲੇਟ ਉਤਾਰ ਕੇ ਮੇਰੇ ਆਫਿਸ 'ਚ ਲਗਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕਾਰਪੈਂਟਰ ਨੂੰ ਕਿਹਾ ਮੈਂ ਕਿਹਾ ਮੈਂ ਇਹਨਾਂ ਨੂੰ ਕੁਝ ਨਹੀਂ ਬੋਲੀ ਬਿਕੋਜ਼ ਆਫ ਬੋਡੀ ਬਿਲਡਿੰਗ ਇਹ ਬਹੁਤ ਐਗਰੈਸ਼ਨ 'ਚ ਰਹਿੰਦੇ ਨੇ ਐਨਾਬੋਲਿਕ ਸਟੀਰੋਇਡ ਲਗਾਉਂਦੇ ਨੇ ਚਲੋ ਬੋਡੀ ਬਿਲਡਰ ਹੈਗੇ ਨੇ ਬਹੁਤ ਐਗਰੈਸਿਵ ਰਹਿੰਦੇ ਨੇ ਔਰ ਮੈਂ ਇਹਨਾਂ ਨੂੰ ਬੋਲਿਆ ਕਾਰਪੈਂਟਰ ਨੂੰ ਕਿ ਦੇਖੋ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ ਮੇਰੇ ਪ੍ਰੈਮਿਸਿਸ 'ਚ ਤੁਸੀਂ ਇਹਦੇ ਵਿੱਚ ਨਹੀਂ ਲਗਾ ਸਕਦੇ ਨੇ ਨੇਮ ਪਲੇਟ ਕਹਿੰਦਾ ਨਹੀਂ ਜਿੱਥੇ ਲਗਾਣੀ ਲਗਾਣੀ ਹੈ ਸਾਨੂੰ ਉਹਨਾਂ ਨੇ ਕਿਹਾ ਮੈਂ ਕਿਹਾ ਠੀਕ ਹੈ ਗਲਤ ਹੈ ਜੋ ਵੀ ਕਰ ਰਹੇ ਹੋ ਤੁਸੀਂ ਗਲਤ ਕਰ ਰਹੇ ਹੋ ਤੇ ਉਹਨਾਂ ਨੇ ਅਮਨ ਨੂੰ ਬੋਲ ਦਿੱਤਾ ਕਿ ਇਹ ਮੈਡਮ ਕਹਿੰਦੀ ਪਈ ਹੈ ਕਿ ਤੁਸੀਂ ਨਹੀਂ ਲਗਾ ਸਕਦੇ ਬਿਲਕੁਲ ਨਹੀਂ ਲਗਾ ਸਕਦੇ ਉਹ ਉੱਚੀ ਉੱਚੀ ਲੜਨਾ ਸ਼ੁਰੂ ਹੋ ਗਿਆ ਉਹਨਾਂ ਨੂੰ ਕਹਿੰਦਾ ਦੇ ਪੇਚਕਸ ਮੈਨੂੰ ਮੈਂ ਆਪ ਹੀ ਲਗਾਉਂਗਾ ਉਹ ਕਰੂੰਗਾ ਇਹ ਕਰੂੰਗਾ ਇਨ ਬਿਟਵੀਨ ਜਿਹੜਾ ਦੂਜਾ ਲੜਕਾ ਸੀ ਕਾਰਪੈਂਟਰ ਉਹ ਕਾਰਪੈਂਟਰ ਨੂੰ ਫੜ ਕੇ ਬਾਹਰ ਲੈ ਗਿਆ ਤੇ ਬਾਅਦ ਵਿੱਚ ਮੈਂ ਰਿਸੈਪਸ਼ਨ ਤੇ ਚਲੇਗੀ ਰਿਸੈਪਸ਼ਨ ਤੇ ਜਾ ਕੇ ਮੈਮ ਕੋਲ ਉਹਨੇ ਜ਼ੋਰ ਦੀ ਫੋਨ ਖਿੱਚਿਆ ਜਿਹੜੇ ਹਰਪ੍ਰੀਤ ਮੈਮ ਨੇ ਜੋ ਕਿ ਇਹਨੇ ਇਲਜ਼ਾਮ ਲਗਾ ਕੇ ਉਹ ਰਿਕਾਰਡ ਕੋਈ ਰਿਕਾਰਡਿੰਗ ਨਹੀਂ ਕਰ ਰਹੀ ਸੀ ਉਹ ਨੋਰਮਲ ਮੈਨੂੰ ਵੇਖ ਰਹੇ ਸੀ ਤੇ ਉਹਨੂੰ ਬੋਲਦੇ ਪਏ ਸੀਗੇ ਕਿ ਤੂੰ ਇਦਾਂ ਗਾਲਾਂ ਗਲੋਚ ਨਾ ਕਰ ਜਿਮ ਹੈਗਾ ਤੇ ਨਹੀਂ ਬੋਲਣਾ ਬੰਦਾ ਬਿਲਕੁਲ ਨਹੀਂ ਬੋਲਣਾ ਬੰਦਾ ਤੇ ਬਾਅਦ ਵਿੱਚ ਉਹਨੇ ਮੈਮ ਦਾ ਫੋਨ ਖਿੱਚ ਕੇ ਮੈਮ ਨੂੰ ਕਿਹਾ ਗੇਟ ਆਊਟ ਮੈਂ ਕਿਹਾ ਤੂੰ ਇਹਨਾਂ ਨੂੰ ਗੇਟ ਆਊਟ ਨਹੀਂ ਕਹਿ ਸਕਦਾ ਮੇਰਾ ਜਿਮ ਆਲਰੇਡੀ ਖਰਾਬ ਹੋ ਰਿਹਾ ਤੇ ਮੈਂ 70% ਸ਼ੇਅਰ ਹoldCount ਹਾਂ ਤੁਸੀਂ ਕੱਢ ਨਹੀਂ ਸਕਦਾ ਕਿਸੇ ਨੂੰ ਐਟ ਅ ਟਾਈਮ ਬਾਅਦ ਵਿੱਚ ਮੈਂ ਆਫਿਸ ਤੇ ਜਾ ਕੇ ਬੈਠ ਗਈ ਆਪਣੇ ਅੰਦਰ ਕੁੰਡੀ ਲਗਾ ਕੇ ਮੈਂ ਕਦੀ ਵਸੇ ਰੂਟੀਨ ਚ ਲਗਾਉਂਦੀ ਨਹੀਂ ਆ ਮੈਂ ਆਰਾਮ ਨਾਲ ਹੀ ਬੈਠ ਜਾਨੀ ਆ ਉਸ ਤੋਂ ਬਾਅਦ ਇਹਨਾਂ ਨੇ 10 ਮਿੰਟ ਬਾਅਦ ਆ ਕੇ ਜੋਰ-ਜੋਰ ਦੀ ਠੁੱਡੇ ਮਾਰਨੇ ਸ਼ੁਰੂ ਕਰਤੇ ਮੇਰੇ ਆਫਿਸ ਦੇ ਬਾਹਰ ਜੋਰ-ਜੋਰ ਦੀ ਬੋਲਣਾ ਸ਼ੁਰੂ ਕਰਤਾ ਕਿ ਬਾਹਰ ਨਿਕਲ ਬਾਹਰ ਨਿਕਲ ਮੈਂ ਬਾਹਰ ਨਹੀਂ ਆਈ ਹਾਰ ਕੇ 2-3 ਮਿੰਟ ਬਾਅਦ ਜਦੋਂ ਇੱਕ ਕਸਟਮਰ ਬਾਹਰੋਂ ਪੁੱਛ ਰਿਹਾ ਕਿ ਹਾਂਜੀ ਕਿੱਦਾਂ ਮੈਂ ਬਾਹਰ ਆਈ ਬਾਹਰਾਂ ਤੋਂ ਬਾਅਦ ਮੈਂ ਨੇਮ ਪਲੇਟ ਨੂੰ ਫੜਦੀ ਆ ਕਿ ਹੈ ਉਦੋਂ ਵੀ ਉਹਨਾਂ ਨੇ ਹੱਥੋਪਾਈ ਕਰਨ ਦੀ ਕੋਸ਼ਿਸ਼ ਕੀਤੀ ਫਿਰ ਮੈਂ ਅਗਿਆਨੀ ਆ ਮੇਰੇ ਨਾਲ ਨਾਲ ਅੱਗੇ ਆਉਂਦੇ ਆ ਮੈਂ ਕਾਫੀ ਡਿਸਟੈਂਸ ਤੇ ਉਹਨਾਂ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦੀ ਆ ਮੇਰਾ ਫੋਨ ਖਿੱਚ ਕੇ ਤੋੜ ਦਿੰਦੇ ਆ ਤੇ ਮੈਨੂੰ ਵਾਲਾਂ ਤੋਂ ਫੜ ਕੇ ਇੱਕ ਸੀਟ ਕੇ ਬਾਹਰਲੇ ਪਾਸੇ ਲਿਫਟ ਦੇ ਬਾਹਰ ਲੈ ਕੇ ਜਾਂਦੇ ਆ ਉੱਥੇ ਵੀ ਮੇਰੇ ਨਾਲ ਬਹੁਤ ਲੜਦੇ ਆ ਮੈਂ ਆਪਣਾ ਸੈਲਫ ਡਿਫੈਂਸ ਦਿੱਤਾ ਹੈ ਕੋਸ਼ਿਸ਼ ਕੀਤੀ ਹੈ ਪਰ ਨਹੀਂ ਗੱਲ ਬਣੀ ਮੇਰੇ ਕੱਪੜੇ ਉਤਾਰਨ ਦੀ ਕੋਸ਼ਿਸ਼ ਕੀਤੀ ਹੈ ਮੈਨੂੰ ਸੀੜੀਆਂ 'ਚ ਧਕੇਲ ਕੇ ਸੁੱਟਣ ਦੀ ਕੋਸ਼ਿਸ਼ ਕੀਤੀ ਹੈ ਮੇਰੇ ਕੋਲ ਵੀਡੀਓ ਫੁਟੇਜ ਪੂਰੀ ਹੈ ਇਹ ਮੇਰਾ ਸੱਚ ਹੈ ਜਿਹੜੀ ਵੀ ਵੀਡੀਓਜ਼ ਹੈਗੀਆਂ ਨੇ ਮੈਂ ਮੀਡੀਆ ਨੂੰ ਵੀ ਦਿਆਂਗੀ ਮੈਂ ਹਰ ਜਗ੍ਹਾ ਦਿਆਂਗੀ ਮੇਰੇ ਕੋਲ ਸਭ ਕੁਝ ਪਿਆ ਹੈ ਮੈਮ ਤੁਸੀਂ ਮਲਕ ਮਿਸ਼ਰ ਕੋ ਜਵੋਗੇ ਕਿ ਕਿ ਟੀਡੀ ਕੋਟ ਮਾਰੀ ਜਿਆਦੀ ਹੋਈ ਕਪੜੇ ਉਤਾਰਨ ਦੀ ਕੋਸ਼ਿਸ਼ ਕੀਤੀ ਗਈ ਜੀ ਬਿਲਕੁਲ ਮਲਕ ਮਿਸ਼ਰ ਕੋ ਜਵੋਗੇ ਤੁਸੀਂ ਮੈਂ ਆਪਣੀ ਐਪਲੀਕੇਸ਼ਨ ਦਿੱਤੀ ਹੈ ਆਨਲਾਈਨ ਮੈਂ ਅ ਮਤਲਬ ਐਪਲੀਕੇਸ਼ਨ ਪੇਟ ਉਹ ਵੀ ਕਰਾਈ ਹੈ ਪੋਰਟਲ ਤੇ ਵੀ ਉਤਾਰੀ ਹੋਈ ਹੈ ਮੈਂ ਗੱਲ ਵੀ ਕੀਤੀ ਉਹਨਾਂ ਨਾਲ ਮੈਨੂੰ ਕਾਲ ਵੀ ਆਇਆ ਸੀਗਾ ਔਰ ਜਿਸ ਦਿਨੇ ਹਾਦਸਾ ਹੋਇਆ ਸੀ ਮੇਰੇ ਨਾਲ 7 ਤਰੀਕ ਨੂੰ ਸੇਮ ਟਾਈਮ ਤੇ ਮੈਂ ਆਨਲਾਈਨ ਕੰਪਲੇਂਟ ਵੀ ਲਿਖਾਈ ਸੀਗੀ ਔਰ 7 ਤਰੀਕ ਨੂੰ ਇਹ ਜਿਹੜਾ ਹਾਦਸਾ ਹੋਇਆ ਮੈਂ ਬਹੁਤ ਖੱਜਲ ਖਰਾਬ ਹੋਈ ਹਾਂ 7 ਤਰੀਕ ਤੋਂ ਲੈ ਕੇ 23 ਤਰੀਕ ਤੱਕ ਤੁਹਾਨੂੰ ਮੈਰਿਜ ਦਾ ਵੀ ਹਵਾਲਾ ਦਿੱਤਾ ਨੇ ਕਿ ਮੈਂ ਮੈਰਿਜ ਕਰਾਨੀ ਚਾਹੁੰਦੀ ਹਾਂ ਹਾਂ ਜੀ ਮੈਨੂੰ ਕੋਈ ਹਵਾਲਾ ਨਹੀਂ ਦਿੱਤਾ 2015 ਤੋਂ ਲੈ ਕੇ ਹੁਣ ਤੱਕ ਹੁਣ ਜਾ ਕੇ 2026 ਵਿੱਚ ਹਵਾਲਾ ਦੇਣਾ ਸੀਗਾ ਮੈਨੂੰ ਤੇ ਇਹਨੇ ਲਾਰਾ ਲੱppa ਲਗਾਇਆ ਬੇਵਕੂਫ ਬਣਾਇਆ ਜੀ ਬੇਵਕੂਫ ਬਣਾ ਕੇ ਮੇਰ ਤੋਂ ਸਾਰਾ ਕੰਮ ਕਰਾਇਆ ਜਿਮ ਬਣਵਾਇਆ ਮੇਰੇ ਕੋ ਸਾਰਾ ਮੇਰਾ ਪੈਸਾ ਲਗਵਾਇਆ ਹੈ ਹੁਣ ਜਦੋਂ ਮੇਰਾ ਟਾਈਮ ਆਇਆ ਹੈ ਤੇ ਮੇਰੇ ਨਾਲ ਲੜਨਾ ਸੀਗਾ ਇਹਨੇ ਆਪੀ ਸੋਚੋ ਜੇ ਮੈਨੂੰ ਮੈਰਿਜ ਦਾ ਹਵਾਲਾ ਦਿੰਦਾ ਤੇ ਲੜਾਈ ਥੋੜੀ ਕਰਨੀ ਸੀ ਮੇਰੇ ਨਾਲ ਇੱਕ ਰੋਗ ਉਹਨਾਂ ਦੇ ਨਾਲ ਲੈ ਜਾੜ ਕੇ ਬੇਦਬੀ ਕੀਤੀ ਗਈ ਮੇਰੇ ਕਿਸ ਨਾਲ ਦੇਖੋ ਭਾਜੀ ਜਦੋਂ ਸ਼ੁਰੂਆਤ ਦੀ ਲੜਾਈ ਹੋਈ ਹੈ ਜਦੋਂ ਮੇਰੇ ਨਾਲ ਸ਼ੁਰੂਆਤ ਦੀ ਲੜਾਈ ਹੋਈ ਹੈ ਬਹੁਤ ਜ਼ਿਆਦਾ ਤੇ ਮੈਂ ਆਪਣੇ ਆਪ ਨੂੰ ਡਿਫੈਂਸ ਤੇ ਕਰਾਂਗੀ ਨਾ ਜਦੋਂ ਹੱਥ ਉਹਨਾਂ ਨੇ ਚੁੱਕਿਆ ਹੈ ਮੈਨੂੰ ਵਾਲਾਂ ਤੋਂ ਖਿੱਚ ਕੇ ਬਾਹਰ ਸੁੱਟਿਆ ਹੈ ਤੇ ਜਿਹੜਾ ਉਹਨਾਂ ਨੇ ਪਰਨਾ ਪਾਇਆ ਆਪਣੇ ਸਿਰ ਦੇ ਵਿੱਚ ਉਹ ਤੇ ਡਿਗਨਾਈ ਸੀਗਾ ਔਰ ਮੈਂ ਖੁਦ ਪੰਜਾਬ ਬਨਾ ਸਿੰਘ ਸਿੰਘ ਨਹੀਂ ਆ ਮੈਂ ਇੱਕ ਸਿੱਖ ਹਾਂ ਔਰ ਪੰਜ ਕਕਾਰ ਹੁੰਦੇ ਨੇ ਮੈਨੂੰ ਦੱਸੋ ਇਹਨਾਂ ਚ ਕਿਹੜੇ ਪੰਜ ਕਕਾਰ ਹੈਗੇ ਨੇ ਇਹ ਬਾਡੀ ਬਿਲਡਰ ਨੇ ਆਪਣੀ ਆਪਣੀ ਬਾਡੀ ਸ਼ੇਵ ਕਰਕੇ ਉਹਦੇ ਤੇ ਚੜਦੇ ਨੇ ਸਟੇਜ ਦੇ ਉੱਤੇ ਆਪਣੀ ਦਾੜੀ ਕੱਟਦੇ ਨੇ ਆਪਣੀ ਪੂਰੀ ਸ਼ੇਵ ਕਰਦੇ ਨੇ ਹਰ ਚੀਜ਼ ਦੀ ਇਹਨੂੰ ਕਿਦਾਂ ਮਤਲਬ ਇਹਨੂੰ ਸਮਝ ਨਹੀਂ ਆਈ ਕਿ ਉਹ ਕਿਦਾਂ ਇਸ ਚੀਜ਼ ਨੂੰ ਆਪਣੇ ਆਪ ਨੂੰ ਡਿਫੈਂਸ ਕਰ ਰਹੇ ਨੇ ਰਾਜ ਸਟ੍ਰਿਕ ਦਾ ਮਾਸੂਮ ਬਣ ਕੇ ਮੀਡੀਆਗੇ ਆ ਰਹੇ ਨੇ ਉਹ ਕਹਿੰਦੇ ਕਿ ਤੇ ਤੁਹਾਡੀ ਗਲਤੀ ਤੁਹਾਡੀ ਹੈ। ਆ ਜੇ ਬਿਲਕੁਲ ਗਲਤ ਹੈ। ਇਹ ਅੰਸੂ ਬਹਾ ਬਹਾ ਕੇ ਬਹਾ ਬਹਾ ਕੇ ਨਾ ਇਹਨਾਂ ਨੇ ਮੈਨੂੰ ਵੀ 10 ਸਾਲ ਮਗਰ ਲਗਾਇਆ। ਠੀਕ ਹੈ। ਮੇਰੇ ਨਾਲ ਤੇ ਇਹ ਮੈਨੂੰ ਇਹਨਾਂ ਨੇ ਬਹੁਤ ਖਰਾਬ ਕੀਤਾ ਹੈ। ਇਹ ਸੱਚ ਹੈਗਾ। ਇਹ ਕੋਈ ਮਾਸੂਮ ਨਹੀਂ ਹੈਗੇ ਨੇ। ਇਹਨਾਂ ਨੇ ਮੈਨੂੰ ਮਾਰਿਆ ਕੁੱਟਿਆ ਕੋਈ ਮਾਸੂਮ ਬੰਦਾ ਕਿਸੇ ਔਰਤ ਦਾ ਹੱਥ ਨਹੀਂ ਚੁੱਕ ਸਕਦਾ। ਇਹ ਮੇਰੇ ਤੇ ਹੱਥ ਚੁੱਕਿਆ ਗਿਆ। ਇਹ ਮੇਰੀ ਮੈਨੇਜਰ ਤੇ ਵੀ ਚੁੱਕਿਆ ਜਾਣਾ ਸੀਗਾ। ਔਰ ਮੈਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਮੇਰੇ ਸਿਰ ਦੇ ਮਤਲਬ ਮੈਨੂੰ ਮੇਰਾ ਜਦੋਂ ਮੈਡੀਕਲ ਹੋਇਆ ਆਇਆ ਜਿਮ ਦੇ ਵਿੱਚ ਮਾਰਪੀਟ ਦਾ ਕੀ ਮਾਮਲਾ ਹੈ ਕਿਦੋਂ ਦਾ ਮਾਮਲਾ ਥੋੜੀ ਤਾਂ ਕਰ ਹਾਂ ਹਾਂ ਇਹ ਜੀ 7 ਤਰੀਕ ਦੀ ਗੱਲ ਹੈ ਜਿਨ੍ਹਾਂ ਦੇ ਅਮਨ ਨਾਂ ਦਾ ਲੜਕਾ ਹੈ ਤੇ ਮਨਪ੍ਰੀਤ ਨਾਂ ਦੀ ਲੜਕੀ ਹੈ ਜੀ ਆਪਸੀ ਰਿਲੇਸ਼ਨਸ਼ਿਪ ਰਹਿ ਰਹੇ ਪਿਛਲੇ 5-7 ਸਾਲ ਤੋਂ ਜਿਮ ਵਿੱਚ ਵੀ ਇਹਨਾਂ ਦਾ ਕਾਰੋਬਾਰ ਚੱਲਦਾ ਆਪਣਾ ਸਾਂਝਾ ਤੇ ਇਹ 7 ਤਰੀਕ ਨੂੰ ਕਿਸੇ ਗੱਲ ਤੋਂ ਇਸ ਕਾਰੋਬਾਰੀ ਕੰਮ ਤੋਂ ਆਪਸ ਵਿੱਚ ਵੈਸੇ ਜਿਹੜੀ ਲੜਕਾ ਆ ਉਹਦੇ ਵੱਲੋਂ ਜਿਹੜੀ ਵੀਡੀਓ ਦਿਖ ਰਹੀ ਆ ਉਸ ਤੋਂ ਲੱਗ ਰਿਹਾ ਵੀ ਉਹ ਆਪਸੀ ਹਥਪਾਈ ਹੋ ਗਿਆ ਲੜਕੀ ਦੇ ਅਲੀਗੇਸ਼ਨ ਆ ਕਿ ਉਹਨਾਂ ਕ੍ਰਿਮੀਨਲ ਫੋਰਸ ਯੂਜ਼ ਕਰਕੇ ਮੇਰੇ ਨਾਲ ਕੁੱਟਮਾਰ ਕੀਤੀ ਹੈ ਤੇ ਜਿਸ ਸੰਬੰਧੀ ਅਸੀਂ ਬਣਦੀ ਕਾਨੂੰਨੀ ਸਹਾਇਤਾ ਕੀਤੀ ਕਿਸ ਧਾਰਾ ਦੇ ਤਹਿਤ ਕੀ ਕੀ ਧਰਾਵਾਂ ਲਾਈਆਂ ਗਈਆਂ ਕਿਸ ਧਾਰਾ ਦੇ ਤਹਿਤ ਫਰਚਾ ਦਰਜ ਕੀਤਾ ਗਿਆ ਤੇ ਕਿਤੇ ਸੇ ਕੀਤਾ ਗਿਆ ਲੇਡੀਜ਼ ਦੇ ਖਿਲਾਫ ਜੋ ਕ੍ਰਿਮੀਨਲ ਫੋਰਸ ਯੂਜ਼ ਹੋਈ ਹੈ ਉਦੇ ਖਿਲਾਫ ਉਸ ਪੜਨ ਦੀ ਧਾਰਾ ਤਹਿਤ ਸਬ ਰਚਾ ਕੀਤਾ ਹੈ ਤੇ ਅਮਨਦੀਪ ਦੇ ਖਿਲਾਫ ਵੀ ਪਰਚਾ ਦਰਜ ਹੈ ਅਮਨ ਕਹਿੰਦਾ ਕਿ ਮੇਰੀ ਵੀ ਕੇਸ਼ਾਂ ਦੀ ਬੇਇੱਜ਼ਤੀ ਕੀਤੀ ਗਈ ਹੈ ਕਿ ਸੀਸੀਟੀਵੀ ਫੁਟੇਜ ਸਾਫ਼ ਹੈ ਲੇਕਿਨ ਪੁਲਿਸ ਦੁਆਰਾ ਕੋਈ ਕਾਰਵਾਈ ਨਹੀਂ ਕੀਤੀ ਉਹਦੀ ਕੰਪਲੇਂਟ ਆਈ ਸੀ ਲੇਟ ਆਈ ਹੈ ਜੀ ਉਹਨੂੰ ਵੀ ਅਸੀਂ ਵਿਚਾਰ ਰਹੇ ਹਾਂ ਜੋ ਮਰ ਦੀ ਕਾਰਵਾਈ ਕੀਤੀ ਜਾਊਗੀ ਠੀਕ